ਦੋਸਤੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ Jaspal Singh. ਮੈਂ ਤੁਹਾਨੂੰ ਇਸ ਤਰ੍ਹਾਂ ਦੀ ਬਿਜ਼ਨਸ ਬਾਰੇ ਦੱਸਣ ਜਾ ਰਿਹਾ ਜੋ ਕਿ ਬਹੁਤ ਵੱਡੇ ਲੈਵਲ 'ਤੇ ਕੀਤਾ ਜਾ ਸਕਦਾ ਰਲ ਮਿਲ ਕੇ। ਅੱਜ ਸੇਬ ਦੀ ਡਿਮਾਂਡ ਮਾਰਕੀਟ ਦੇ ਵਿੱਚ ਬਹੁਤ ਹੈ। ਕਸ਼ਮੀਰ ਵਾਲਾ ਸੇਬ ਜਿਹੜਾ ਹੈ ਉਹ ਜਾ ਕੇ ਠੰਡਾ ਵਿੱਚ ਆਉਂਦਾ ਹੈ, ਪਰ ਜੂਸ ਦੀ ਜਿਹੜੀ ਡਿਮਾਂਡ ਹੈ ਉਹ ਗਰਮੀਆਂ 'ਚ ਬਰਕਰਾਰ ਰਹਿੰਦੀ ਹੈ। ਤਾਂ ਅਸੀਂ ਬਹੁਤ ਦੇਰ ਤੋਂ ਗ੍ਰੀਨ Apple ਦੇ ਉੱਤੇ ਕੰਮ ਕਰਦੇ ਨੇ। ਜਿਹੜਾ ਤੁਸੀਂ ਮਾਰਕੀਟ 'ਚ ਹਰਾ ਸੇਬ ਅਤੇ ਸੁਨਹਿਰੀ ਜਾਂ ਸੇਬ, ਉਹ ਪੰਜਾਬ ਦੇ ਖੇਤੀ ਦੀ ਹੀ ਦੇਣ ਹੈ। ਜੇਕਰ ਤੁਸੀਂ ਵੀ ਇਸ ਨੂੰ ਕਰਨਾ ਚਾਹੁੰਦੇ ਹੋ ਤਾਂ ਕੰਪਨੀ ਤੁਹਾਡੇ ਨਾਲ ਮਿਲ ਕੇ Farming ਕਰਨ ਨੂੰ ਤਿਆਰ ਹੈ। ਤਾਂ ਤੁਸੀਂ ਇਹਦੇ ਵਿੱਚ ਜੋ ਪੈਸਾ ਲੱਗੇਗਾ ਤੁਹਾਡਾ ਲੱਗੇਗਾ, ਜ਼ਮੀਨ ਤੁਹਾਡੀ ਹੋਵੇ, ਜ਼ਮੀਨ 'ਤੇ ਤੁਹਾਡਾ ਹੀ ਪੈਸਾ ਲੱਗ ਜਾਵੇਗਾ, ਬੂਟੇ ਲੱਗ ਜਾਣਗੇ। ਕੰਪਨੀ ਇਹਦੇ ਵਿੱਚ ਜ਼ਿੰਮੇਵਾਰੀ ਲਊਗੀ ਇਸ ਨੂੰ ਬੀਜਣ ਦੀ, ਵੱਢਣ ਦੀ, ਸੇਲ ਕਰਨ ਦੀ। ਤੁਹਾਨੂੰ ਇਹਦੇ ਵਿੱਚ ਇੱਕ MSP ਮਿਲਦੀ ਰਹੂਗੀ। ਤੁਹਾਨੂੰ 2-3 ਮਹੀਨੇ ਵੇਟ ਕਰਨ ਦੀ ਲੋੜ ਨਹੀਂ ਹੈਗੀ। ਇਹ ਹਰੇਕ ਮਹੀਨੇ ਤੁਹਾਨੂੰ ਪੈਸਾ ਮਿਲਦਾ ਰਹੂਗਾ ਪੱਕੇ ਦੇ ਰੂਪ ਵਿੱਚ। ਜੇਕਰ ਜਾਣਨਾ ਚਾਹੁੰਦੇ ਹੋ, ਕਾਲ ਕਰੋ। ਮਿਹਰਬਾਨੀ, thank you.